ਆਹ ਅੱਜ 3 ਸਤੰਬਰ 2025 ਦੁਪਹਿਰ ਜੇ ਦਾ ਵੇਲਾ ਹੈ। ਆ ਹੀਰਾ ਬਾਗ ਰਾਜਪੁਰਾ ਰੋਡ ਪਟਿਆਲਾ। ਜੇ ਕਿਤੇ ਘੱਗਰ 'ਚ ਪਾਣੀ ਜ਼ਿਆਦਾ ਵੱਧਦਾ ਆ, ਡਰਾਉਣ ਦੀ ਲੋੜ ਨਹੀਂ ਹੈਗੀ। ਦੇਖੋ ਜੀ, ਓ ਯਾਰ ਧਿਆਨ ਰੱਖਿਆ ਕਰੋ, ਛਾਲ ਨਹੀਂ ਮਾਰਨੀ, ਇੱਥੇ ਦੇਖਣ ਆਏ ਆ ਆਪਾਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। 3 ਸਤੰਬਰ 2025, ਪਟਿਆਲੇ ਦੀ ਨਦੀ ਜੀ। ਆ ਡੇਰਾ ਹੀਰਾ ਬਾਗ ਰਾਜਪੁਰਾ ਰੋਡ ਤੋਂ ਮੌਕੇ ਦੀ ਰਿਪੋਰਟ ਦਿਖਾ ਰਹੇ ਹਾਂ। ਦੁਪਹਿਰ ਦਾ ਵੇਲਾ ਹੈ ਤੇ ਪਾਣੀ ਆ ਤਾਂ ਰਿਹਾ, ਕੋਈ ਜ਼ਿਆਦਾ ਨਹੀਂ ਹੈਗਾ, ਨਾਰਮਲ ਹੈ, ਡਰਨ ਦੀ ਲੋੜ ਨਹੀਂ ਹੈਗੀ। ਆਈ ਜਾਂਦਾ, ਚੱਲੀ ਜਾਂਦਾ, ਨਾਰਮਲ ਆ ਪਾਣੀ। ਕਿ ਨਹੀਂ ਨਾ ਮਨ ਕਿ ਬਾਈ ਜੀ, ਹਰ ਕੋਈ ਬੰਦਾ ਆ ਕੇ ਦੇਖਦਾ, ਬਾਕੀ ਜ਼ਿਆਦਾ ਘਬਰਾਉਣ ਦੀ ਲੋੜ ਨਹੀਂ ਹੈਗੀ। ਐਵੇਂ ਹੀ ਯਾਰ ਨਿਊਜ਼ ਚੈਨਲਾਂ ਵਾਲੇ ਡਰਾਈ ਜਾਂਦੇ ਆ, ਹਨਾ। ਠੀਕ ਆ, ਜਦੋਂ ਵਧੇਗਾ ਰਿਪੋਰਟ ਆਪਾਂ ਸਵੇਰ ਸ਼ਾਮ ਡੇਲੀ ਦੀ ਦੇਣੀ ਹੈ, ਤੇ ਜੇ ਕੋਈ ਪਾਣੀ 'ਚ ਵਾਧਾ ਹੋਊਗਾ ਵੀਰੇ ਜ਼ਰੂਰ ਦੱਸਾਂਗੇ, ਘਬਰਾਓ ਨਾ। ਪਟਿਆਲਾ ਨਦੀ ਵੱਡੀ ਨਦੀ ਹੈ ਇਹ, ਡੇਰਾ ਹੀਰਾ ਬਾਗ ਹੈ ਤੇ ਆਹ ਹੈਗੀ ਜੀ ਨਦੀ ਆਪਣੀ। ਤੇ ਦੁਬਾਰਾ ਫੇਰ ਤੁਹਾਨੂੰ ਲੈਵਲ ਚੈੱਕ ਕਰਾ ਦਿੰਨੇ ਆ। ਪਿਛਲੀ ਵਾਰ ਤਾਂ ਜਿਹੜੀਆਂ ਢੋਲੀਆਂ ਜੀਆਂ ਨੇ ਇਹਨਾਂ ਦੇ ਉੱਤੋਂ ਦੀ ਪਾਣੀ ਚੱਲ ਰਿਹਾ ਸੀਗਾ। ਬਾਕੀ ਕਹਿੰਦੇ ਆ ਘੱਗਰ ਦਾ ਲੈਵਲ ਵੱਧ ਰਿਹਾ, ਇੱਦਾਂ ਆ ਉੱਦਾਂ ਆ ਜੀ, ਨਦੀ 'ਚ ਪਾਣੀ ਜ਼ਿਆਦਾ ਆ ਗਿਆ, ਪਟਿਆਲੇ ਨੂੰ ਖਤਰਾ। ਦੇਖੋ ਜੀ, ਫਿਲਹਾਲ ਪਟਿਆਲੇ ਨੂੰ ਆਹ ਨਦੀ ਤੋਂ ਖਤਰਾ ਹੁੰਦਾ ਤੇ ਆਹ ਨਦੀ ਦੇ ਵਿੱਚ ਬਿਲਕੁਲ ਨਾਰਮਲ ਪਾਣੀ ਹੈ। ਬਾਕੀ ਡੇਲੀ ਦੀ ਅਪਡੇਟ ਦਿੰਦੇ ਰਵਾਂਗੇ, ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਤੇ ਜੇ ਕਿਤੇ ਵਧੇਗਾ, ਕੋਈ ਗੱਲਬਾਤ ਹੋਊਗੀ ਤਾਂ ਹਰ ਇੱਕ ਵੀਰ ਭਰਾ ਨੂੰ ਜਾਣਕਾਰੀ ਦਿੰਦੇ ਰਵਾਂਗੇ। ਜਿਸ ਕਿਸੇ ਨੂੰ ਇਸ ਪਟਿਆਲਾ ਨਦੀ ਦਾ ਕੋਈ ਮਾੜਾ ਮੋਟਾ ਖਤਰਾ ਹੈਗਾ, ਸਤਰਕ ਹੋ ਜਾਊਗਾ। ਜਿਹੜੇ ਵੀ ਪਟਿਆਲਾ ਨਦੀ ਦੇ ਨੇੜੇ ਤੇੜੇ ਪਿੰਡ ਨੇ ਜਾਂ ਕਿਸੇ ਨੂੰ ਆਹ ਨਦੀ ਦਾ ਕੋਈ ਵੀ ਕਿਤੇ ਸਨੌਰ, ਦੇਵੀਗੜ੍ਹ ਦਾ ਮਿੱਤਰ ਪਿਆਰਾ ਦੋਸਤ ਰਿਸ਼ਤੇਦਾਰ ਕੋਈ ਇਸ ਨਦੀ ਦੇ ਨੇੜੇ ਤੇੜੇ ਜਾਂ ਇਹਦੀ ਮਾਰ 'ਚ ਆਉਂਦਾ, ਤਾਂ ਉਹਨੂੰ ਇਹ ਵੀਡੀਓ ਜ਼ਰੂਰ ਸ਼ੇਅਰ ਕਰਿਓ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।